ਹਾਂਜੀ ਦੋਸਤੋ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਉਸ ਅਕਾਲ ਪੁਰਖ ਨੂੰ ਮਨੋਂ ਨਾ ਵਿਸਾਰਿਆ ਕਰੋ, ਉਹ ਸਾਰੇ ਕਾਸੇ ਦੀ ਸਮਰੱਥ ਆ। ਆਓ ਤੁਹਾਨੂੰ ਆਪਣੇ ਬ੍ਰਹਿਮੰਡ ਦੇ ਵਿੱਚ ਆਪਣੀ ਔਕਾਤ ਦਿਖਾਵਾਂ। ਆਪਣੀ ਤਾਂ ਆਪਣੀ ਆਪਣੀ ਧਰਤੀ ਦੀ ਤੇ ਆਪਣੇ ਸੋਲਰ ਸਿਸਟਮ ਦੀ ਔਕਾਤ ਦਿਖਾ ਦਿੰਦਾ ਤੁਹਾਨੂੰ। ਆਪਣੀ ਧਰਤੀ ਤੇ ਆਪਾਂ ਕੁੱਲ ਅੱਠ ਅਰਬ ਲੋਕ ਰਹਿੰਦੇ ਆ, ਜਿਹੜੇ ਪੂਰੇ ਆਪਾਂ ਲਾਸ ਐਂਜਲਸ ਦੇ ਵਿੱਚ ਸਮਾ ਸਕਦੇ ਆ। ਲਾਸ ਐਂਜਲਸ ਦੇ ਵਿੱਚ, ਜਿਹਦਾ ਆਪਣੇ ਵਿਆਸ ਤੇਰਾਂ ਸੌ ਕਿਲੋਮੀਟਰ। ਸੋ ਦੋਸਤੋ, ਅੱਗੇ ਆ ਜਾਓ। ਇਹ ਧਰਤੀ ਆ ਜਿਹੜੀ, ਇਹ ਧਰਤੀ ਦਾ ਟੋਟਲ ਵਿਆਸ ਆ ਤੇਰਾਂ ਹਜ਼ਾਰ ਕਿਲੋਮੀਟਰ, ਠੀਕ ਆ ਨਾ? ਤੇ ਚੰਦ ਦਾ ਵਿਆਸ ਆ ਤਿੰਨ ਹਜ਼ਾਰ ਪੰਜ ਕਿਲੋਮੀਟਰ, ਤੇ ਇੱਕ ਚੰਦ ਦੇ ਵਿੱਚ ਇੱਕ ਲੱਖ ਹਿਮਾਲਿਆ ਪਰਬਤ ਸਮਾ ਸਕਦੇ ਨੇ। ਅੱਗੇ ਆ ਜਾਓ, ਧਰਤੀ ਦੇ ਵਿੱਚ ਪੰਜਾਹ ਚੰਦ ਸਮਾ ਸਕਦੇ ਨੇ, ਤੇ ਧਰਤੀ ਤੋਂ ਚੰਦ ਤਿੰਨ ਲੱਖ ਚੁਰਾਸੀ ਹਜ਼ਾਰ ਕਿਲੋਮੀਟਰ ਦੂਰ ਆ, ਤੇ ਧਰਤੀ ਤੋਂ ਜਿਹੜੀ ਸੂਰਜ ਦੀ ਦੂਰੀ ਆ ਉਹ ਪੰਦਰਾਂ ਹਜ਼ਾਰ ਪੰਦਰਾਂ ਕਰੋੜ ਕਿਲੋਮੀਟਰ ਆ। ਤੇ ਅੱਗੇ ਆ ਜੀ, ਇੱਕ ਜੁਪੀਟਰ ਆ ਜਿਹੜਾ, ਉਹਦੇ ਵਿੱਚ ਤੇਰਾਂ ਸੌ ਧਰਤੀਆਂ ਸਮਾ ਜਾਂਦੀਆਂ ਨੇ, ਤੇ ਇੱਕ ਸੂਰਜ ਦੇ ਵਿੱਚ ਇੱਕ ਹਜ਼ਾਰ ਜੁਪੀਟਰ ਸਮਾ ਜਾਂਦੇ ਨੇ। ਤੇ ਅੱਗੇ ਆ ਜਾਓ ਦੋਸਤੋ, ਜਿਹੜਾ ਸੋਲਰ ਸਿਸਟਮ ਦਾ ਪੂਰਾ ਵਿਆਸ ਆ ਦੋ ਸੌ ਸਤਾਸੀ ਅਰਬ ਕਿਲੋਮੀਟਰ ਆ, ਦੋ ਸੌ ਸਤਾਸੀ ਅਰਬ ਕਿਲੋਮੀਟਰ। ਤੇ ਇੱਕ ਸੂਰਜ ਦੇ ਵਿੱਚ ਤੋਂ ਲੈ ਕੇ ਨੈਪਚੂਨ ਤੱਕ ਦਾ ਜਿਹੜਾ ਟੋਟਲ ਆਪਣੇ ਡਿਸਟੈਂਸ ਆ, ਉਹ ਸਾਢੇ ਚਾਰ ਅਰਬ ਕਿਲੋਮੀਟਰ ਆ। ਮਤਲਬ ਕਿ ਵੀ ਇੱਕ ਸੂਰਜ ਦੇ ਵਿੱਚ ਇਹ ਪੂਰੀ ਡਿਸਟੈਂਸ ਦੇ ਵਿੱਚ ਤਿੰਨ ਹਜ਼ਾਰ ਸੂਰਜ ਸਮਾ ਜਾਣਗੇ, ਜਿਹੜੇ ਸਾਢੇ ਚਾਰ ਅਰਬ ਕਿਲੋਮੀਟਰ ਆ। ਤੇ ਅੱਗੇ ਅੱਜ ਸੂਰਜ ਤੋਂ ਗਾਹਾਂ ਜਿਹੜਾ ਸਟਾਰ ਆ, ਉਹਦਾ ਨਾਮ ਆ ਵੇਗਾ ਸਟਾਰ। ਜਿਹੜਾ ਵੇਗਾ ਸਟਾਰ ਆ, ਉਹਦਾ ਵਿਆਸ ਆ ਅਠੱਤੀ ਲੱਖ ਕਿਲੋਮੀਟਰ, ਤੇ ਉਹਦੇ ਵਿੱਚ ਸੂਰਜ ਵਰਗੇ ਵੀਹ ਤਾਰੇ ਸਮਾ ਜਾਣਗੇ। ਉਸ ਤੋਂ ਅੱਗੇ ਜਾ ਕੇ ਆ ਦੋਸਤੋ ਇੱਕ ਆਰਕੇਟਰਸ, ਜਿਹਦਾ ਵਿਆਸ ਆ ਤਿੰਨ ਲੱਖ ਸੱਠ ਹਜ਼ਾਰ ਕਿਲੋਮੀਟਰ ਇਹ ਤਾਰੇ ਦਾ, ਆਰਕੇਟਰਸ ਦਾ, ਤੇ ਉਹਦੇ ਵਿੱਚ ਸੂਰਜ ਵਰਗੇ ਬਾਰਾਂ ਹਜ਼ਾਰ ਤਾਰੇ ਸਮਾ ਜਾਣਗੇ। ਤੇ ਉਸ ਤੋਂ ਅੱਗੇ ਆ ਦੋਸਤੋ ਇੱਕ ਰੀਗਲ ਨਾਮ ਦਾ ਸਟਾਰ, ਜਿਹਦੇ ਵਿੱਚ ਗਿਆਰਾਂ ਕਰੋੜ, ਰੀਗਲ ਦੇ ਵਿੱਚ ਗਿਆਰਾਂ ਕਰੋੜ ਕਿਲੋਮੀਟਰ ਦਾ ਇਹਦਾ ਵਿਆਸ ਆ, ਜਿਹਦੇ ਵਿੱਚ ਸੂਰਜ ਵਰਗੇ ਚਾਰ ਲੱਖ ਪਚਾਸੀ ਹਜ਼ਾਰ ਤਾਰੇ ਸਮਾ ਜਾਣਗੇ ਇਹ ਰੀਗਲ ਦੇ ਵਿੱਚ। ਇਸ ਤੋਂ ਅੱਗੇ ਆ ਦੋਸਤੋ ਬੇਟਲ ਜਿਊਸ। ਬੇਟਲ ਜਿਊਸ ਦਾ ਕੁੱਲ ਅਰਬ ਜਿਹੜਾ ਆਪਣੇ ਆਹ ਵਿਆਸ ਆ ਇੱਕ ਸੌ ਤੇਈ ਕਰੋੜ ਕਿਲੋਮੀਟਰ ਆ ਇਹਦਾ। ਇਹਦੇ ਵਿੱਚ ਸੂਰਜ ਵਰਗੇ ਸਤਾਹਠ ਕਰੋੜ ਤਾਰੇ ਸਮਾ ਜਾਣਗੇ। ਉਸ ਤੋਂ ਅੱਗੇ ਜਾ ਕੇ ਹੈਗਾ ਜਿਹੜਾ ਤਾਰਾ, ਉਹ ਹੈਗਾ ਬੀ ਵਾਈ ਕੈਨਸ ਮੈਜੋਰੀ। ਇਹਦਾ ਦੋ ਅਰਬ ਦਾ ਉਹ ਆ ਵਿਆਸ ਆ, ਠੀਕ ਆ ਨਾ? ਉਦੋਂ ਜਾ ਕੇ ਅੱਗੇ ਆ ਯੂ ਵਾਈ ਸਕੂਟੀ, ਜਿਹਦਾ ਦੋ ਅਰਬ ਚਾਲੀ ਲੱਖ ਕਿਲੋਮੀਟਰ ਦਾ ਵਿਆਸ ਆ। ਤੇ ਉਹਦੇ ਉਦੋਂ ਗਾਹਾਂ ਜਾ ਕੇ ਹੈਗਾ ਸਟੀਫਨਸਨ, ਸਭ ਤੋਂ ਵੱਡਾ ਤਾਰਾ ਸਟੀਫਨਸਨ ਦੋ ਸੌ ਅਠਾਰਾਂ, ਜਿਹਦੇ ਵਿੱਚ ਤਿੰਨ ਅਰਬ ਕਿਲੋਮੀਟਰ ਦਾ ਜਿਹਦਾ ਵਿਆਸ ਵਿਆਸ ਆ ਤੇ ਜਿਹਦੇ ਵਿੱਚ ਸੂਰਜ ਵਰਗੇ ਨੌਂ ਅਰਬ ਤਿਰਾਸੀ ਲੱਖ ਤਾਰੇ ਸਮਾ ਜਾਣਗੇ। ਤੇ ਇਦੋਂ ਅੱਗੇ ਜਾ ਕੇ ਤਾਂ ਹੁਣ ਤਾਰਾ ਨਹੀਂ ਤਾਰੇ, ਤੋਂ ਉਦੋਂ ਜਾ ਕੇ ਤਾਂ ਨੈਬੂਲਾ ਸ਼ੁਰੂ ਹੋ ਜਾਂਦੇ ਨੇ, ਜਿਵੇਂ ਕੈਟਸ ਆਈ ਨੈਬੂਲਾ, ਉਹਦਾ ਆਪਦਾ ਵਿਆਸ ਆ ਜ਼ੀਰੋ ਪੁਆਇੰਟ ਪੰਜ ਲਾਈਟ ਈਅਰ, ਯਾਨੀ ਛੇ ਮਹੀਨੇ ਤਾਂ ਉੱਥੇ ਲਾਈਟ ਨੂੰ ਪਾਸ ਕਰਨ ਨੂੰ ਲੱਗਣਗੇ। ਕਹਿਣਾ ਮਤਲਬ ਜੇ ਇੱਧਰੋਂ ਟਾਰਚ ਮਾਰੀਏ ਤਾਂ ਪਰਲੇ ਪਾਸੇ ਜਾਣ ਨੂੰ ਛੇ ਮਹੀਨੇ ਲੱਗ ਜਾਣਗੇ। ਉਦੋਂ ਗਾਹਾਂ ਜਾ ਕੇ ਆ ਜਾਂਦਾ ਹੈਲਿਕਸ ਨੈਬੂਲਾ, ਜਿਹਦਾ ਆਪਦਾ ਵਿਆਸ ਆ ਪੰਜ ਲਾਈਟ ਈਅਰ, ਪੰਜ ਸਾਲ ਤਾਂ ਯਾਨੀ ਟਾਰਚ ਦੀ ਲਾਈਟ ਮਾਰਨ ਨੂੰ ਉੱਥੋਂ ਇੱਕ ਪਾਰ ਤੋਂ ਦੂਜੇ ਪਾਰ ਲੱਗ ਜਾਣਗੇ। ਹੁਣ ਕਿਲੋਮੀਟਰਾਂ ਦੀਆਂ ਗੱਲਾਂ ਗਈਆਂ, ਲਾਈਟ ਈਅਰ 'ਚ ਆ ਗਿਆ ਕੰਮ। ਉਦੋਂ ਗਾਹਾਂ ਜਾ ਕੇ ਆ ਓਮੇਗਾ ਸੈਂਚੁਰੀ, ਜਿਹਦਾ ਡੇਢ ਸੌ ਪ੍ਰਕਾਸ਼ ਵਰਗ ਦਾ ਜਿਹਦਾ ਤਾਂ ਆਪਦਾ ਵਿਆਸ ਆ। ਤੇ ਹੁਣ ਅੱਗੇ ਗੱਲ ਕਰਦੇ ਹਾਂ ਦੋਸਤੋ, ਅੱਗੇ ਆ ਗਈ ਆਪਣੀ ਪਿਆਰੀ ਮਿਲਕੀ ਵੇ, ਆਪਣੀ ਆਕਾਸ਼ ਗੰਗਾ। ਵਾਹ, ਕਿੰਨੀ ਸੋਹਣੀ ਲੱਗਦੀ ਹੈ! ਵਾਹ ਓ ਰੱਬਾ, ਕਿਆ ਤੇਰੇ ਰੰਗ ਨੇ! ਬਿਸਮਾਦ ਨਾਦ, ਬਿਸਮਾਦ ਵੇਦ, ਬਿਸਮਾਦ ਪੌਣ, ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡ ਵਡਾਣੀ। ਵਾਹ ਓ ਰੱਬਾ, ਕਿਆ ਬਾਤ ਆ! ਉਹ ਦੇਖੋ, ਇਹਦਾ ਆਪਦਾ ਵਿਆਸ ਆ ਇੱਕ ਲੱਖ ਪ੍ਰਕਾਸ਼ ਵਰਗ, ਆਪਣੇ ਵਰਗ ਦੇ ਵਿੱਚ ਤਾਂ ਇੱਕ ਲੱਖ ਸਾਲ ਤਾਂ ਇਹਨੂੰ ਲਾਈਟ ਕ੍ਰਾਸ ਕਰਨ ਲੱਗਦੀ ਆ ਆਪਣੀ ਪੂਰੀ ਮਿਲਕੀ ਵੇ ਦੇ ਵਿੱਚ। ਇੱਧਰੋਂ ਟਾਰਚ ਮਾਰੋਗੇ, ਪਰਲੇ ਪਾਸੇ ਜਿਹੜੀ ਜਾ ਕੇ ਟਾਰਚ ਨਿਕਲੂਗੀ, ਯਾਨੀ ਲਾਈਟ ਨੂੰ ਇੱਕ ਲੱਖ ਕਿਲੋ ਸਾਲ, ਇੱਕ ਲੱਖ ਸਾਲ ਲੱਗ ਜਾਣਗੇ। ਆਪਾਂ ਯਾਰ ਚੀਜ਼ ਆਪਦੇ ਆਪ ਨੂੰ ਹੀ, ਮੇਰਾ ਆਹ ਪਲਾਟ, ਮੇਰਾ ਉਹ ਪਲਾਟ, ਮੇਰੀ ਆਹ ਜ਼ਮੀਨ, ਮੇਰੀ ਉਹ ਜ਼ਮੀਨ, ਗੱਲਾਂ ਨੇ ਯਾਰ ਇਹ ਕੋਈ। ਆਪਣੀ ਔਕਾਤ ਤਾਂ ਦੇਖੋ ਕੀ ਆ, ਹੈਂ। ਹਾਲੇ ਤਾਂ ਹਾਲੇ ਵੀ ਹਾਲੇ ਕੁਛ ਮੁੱਕਿਆ ਨਹੀਂ। ਇਦੋਂ ਗਾਹਾਂ ਜਾ ਕੇ ਜਿਹੜੀ ਆਪਣੇ ਨੀਅਰੈਸਟ ਗਲੈਕਸੀ ਆ, ਉਹ ਹੈਗੀ ਐਂਡਰੋਮੇਡਾ। ਇਹ ਤਾਂ ਆਪਣੇ ਮਿਲਕੀ ਵੇ ਸੀ, ਆਹ ਸਾਰਾ ਕੁਝ ਤਾਂ ਮਿਲਕੀ ਵੇ ਦੇ ਵਿੱਚ ਦੱਸਿਆ ਮੈਂ ਆਪਣੇ ਜਿਵੇਂ ਆਪਣੇ ਜਿਹੜੀ ਆ ਆਪਣੀ ਆ ਮਿਲਕੀ ਵੇ, ਜਿਹੜੀ ਆਪਣੀ ਆਕਾਸ਼ ਗੰਗਾ, ਇਹਦਾ ਸਾਰਾ ਕੁਝ ਇਹਦੇ ਵਿੱਚ ਸੀਗਾ, ਜਿਹੜਾ ਤਾਰੇ ਤੂਰੇ ਦੱਸੇ ਨੇ ਮੈਂ, ਸਟੀਫਨਸਨ ਵਗੈਰਾ ਵੱਡੇ। ਇਹ ਤੋਂ ਗਾਹਾਂ ਐਂਡਰੋਮੇਡਾ ਆ ਜਾਂਦੀ ਆ। ਐਂਡਰੋਮੇਡਾ ਤੋਂ ਗਾਹਾਂ ਹੋਰ ਵੀ ਹੈਗੀਆਂ ਨੇ ਗਲੈਕਸੀਆਂ, you C U G C ਅਠਾਈ ਤਿਰਾਸੀ, ਜਿਹਦਾ ਆਪਦਾ ਵਿਆਸ ਇਹ ਪੂਰਾ ਚਾਰ ਲੱਖ ਤਰੇਹਠ ਹਜ਼ਾਰ ਲਾਈਟ ਈਅਰ ਆ। ਮਤਲਬ ਕਿ ਵੀ ਉਹਦੇ ਵਿੱਚ ਲਾਈਟ ਕ੍ਰਾਸ ਕਰਨ ਨੂੰ ਚਾਰ ਲੱਖ ਤਰੇਹਠ ਹਜ਼ਾਰ ਸਾਲ ਲੱਗ ਜਾਣਗੇ ਵੀਰੇ। ਉਹ ਆਪਾਂ ਕਿਹੜੇ ਪਾਣੀ ਆ, ਕਿੱਥੇ ਫਿਰਦੇ ਹੋ ਤੁਸੀਂ? ਇਹਨੂੰ ਅਕਾਲ ਪੁਰਖ ਨੂੰ ਮੰਨਿਆ ਕਰੋ ਮੇਰੇ ਵੀਰਿਓ, ਐ ਨਾ ਕਰਿਆ ਕਰੋ। ਇਹ ਜਿਹੜੇ ਰੱਬ ਨੇ ਬਣਾਈ ਵੀ ਆ ਕੁਦਰਤੀ, ਇਹਨੂੰ ਵੀ ਮੰਨ ਲਓ, ਆਪਦੇ ਹੰਕਾਰ 'ਚ ਫਿਰੀ ਜਾਣਾ ਚੌਵੀ ਘੰਟੇ। ਉਹਨੂੰ ਮੰਨੋ ਜਿਹਨੇ ਬਿਸਮਾਦ ਨਾਦ, ਬਿਸਮਾਦ ਵੇਦ, ਬਿਸਮਾਦ ਜੀ, ਬਿਸਮਾਦ ਭੇਦ, ਬਿਸਮਾਦ ਰੂਪ, ਬਿਸਮਾਦ ਰੰਗ, ਬਿਸਮਾਦ ਰਾਂਗੇ ਫਿਰੇ ਜੰਤ, ਬਿਸਮਾਦ ਪੌਣ, ਬਿਸਮਾਦ ਪਾਣੀ, ਬਿਸਮਾਦ ਅਗਨੀ ਖੇਡ ਵਡਾਣੀ, ਬਿਸਮਾਦ ਧਰਤੀ, ਬਿਸਮਾਦ ਖਾਣੀ, ਬਿਸਮਾਦ ਸਾਚ, ਬਿਸਮਾਦ ਪ੍ਰਾਣੀ, ਬਿਸਮਾਦ ਸੰਜੋਗ, ਬਿਸਮਾਦ ਵਿਯੋਗ, ਬਿਸਮਾਦ ਭੁੱਖ, ਬਿਸਮਾਦ ਭੋਗ, ਬਿਸਮਾਦ ਸਿਫਤ, ਬਿਸਮਾਦ ਸਲਾਹ, ਬਿਸਮਾਦ ਉਜੜ, ਬਿਸਮਾਦ ਰਾਹ, ਬਿਸਮਾਦ ਨੇੜੇ, ਬਿਸਮਾਦ ਦੂਰ, ਬਿਸਮਾਦ ਦੇਖੇ ਹਾਜ਼ਰਾ ਹਜੂਰ, ਵੇਖ ਵਡਾਣ ਰਿਆ ਬਿਸਮਾਦ, ਨਾਨਕ ਬੂਝਣ ਪੂਰੇ ਭਾਗ। ਓਏ ਉਹ ਆ ਦੇਖੋ, ਇਹ ਤਾਂ ਇਹ ਹਾਲ ਤਾਂ ਮੈਂ ਗਲੈਕਸੀ ਦੀ ਗੱਲ ਕੀਤੀ, ਇੱਕ ਗਲੈਕਸੀ ਮੁੱਕੀ, ਉਹ ਪਤਾ ਨਹੀਂ ਅਰਬਾਂ ਖਰਬਾਂ ਗਲੈਕਸੀਆਂ ਨੇ ਆਪਣੇ ਬ੍ਰਹਿਮੰਡ ਦੇ ਵਿੱਚ। ਆ ਜਿਹੜਾ ਪੂਰਾ ਬ੍ਰਹਿਮੰਡ ਦੇਖੋ, ਤੇ ਇਹੋ ਜਿਹੇ ਬ੍ਰਹਿਮੰਡ ਵੀ ਕਹਿੰਦੇ ਹੋਰ ਪਤਾ ਨਹੀਂ ਕਿੰਨੇ ਕੁ ਹੋ ਸਕਦੇ ਨੇ। ਉਹ ਮੇਰੇ ਵੀਰ।